ਜਿਹੜੇ ਵੀਰ ਭਾਲਦੇ ਯਾਰ Farmtrac, ਆਪਾਂ ਉਹਨਾਂ ਨੂੰ ਕਹਿੰਦੇ ਵੀ ਮਿਸ ਨਾ ਕਰ ਜੇ ਜੇ Farmtrac ਲੈਣਾ। ਇੱਕ ਮਾਡਲ ਆ, ਡਬਲ ਕਲੱਚ ਆ, ਪੰਤਾਲੀ ਦਾ ਫਾਰਮ ਆ, ਇਹ ਕਰੀਏ ਸੱਠ ਵਾਲੀਆਂ ਖੂਬੀਆਂ ਵਿੱਚ ਹੈਗੀਆਂ ਇਹਦੇ।
ਕਈ ਵਾਰੀ ਹਾਂ, ਇਹਦਾ ਗੇਅਰ ਸੱਠ ਵਾਲਾ ਹੁੰਦਾ ਪਿੱਛੋਂ ਸਾਰਾ ਜੀ।
ਹਾਂਜੀ ਹਾਂਜੀ।
ਇਹਨੂੰ ਮੰਨ ਲਾ ਨਾ ਤਾਂ ਕੋਈ ਗੇਅਰ ਦੀ ਦਿੱਕਤ ਆਵੇ ਜੀ, ਤੇ ਇੰਜਨ ਇਹਦਾ ਛੋਟਾ ਹੁੰਦਾ, ਸਕਾਊਟ ਦਾ ਇੰਜਨ ਹੁੰਦਾ ਜੀ ਇਹ 'ਚ, ਉਹਨੂੰ ਤਾਂ ਕੋਈ ਸਮੱਸਿਆ ਆਉਂਦੀ ਨਹੀਂ।
ਹੂੰ ਠੀਕ ਹੈ।
ਪਹਿਲੀ ਪਾਰ
ਸੋਲਾਂ ਮਾਡਲ ਆ ਸੱਜਣੋ, ਪੰਜਾਬ ਦਾ ਨੰਬਰ ਆ, ਪਹਿਲੇ ਨਾਂ ਟਰੈਕਟਰ ਆ। ਇਹਦੇ ਚੋਂ ਮਾਨਤਾਨ ਹੋ ਗਿਆ ਪੈਂਤੀ ਹਜ਼ਾਰ ਰੁਪਇਆ ਮਾਨਤਾਨ ਹੋ ਗਿਆ ਇਹਦੇ ਚੋਂ, ਅਠਾਈ ਹਜ਼ਾਰ ਮਾਨਤਾਨ ਇਹਦੇ ਚੋਂ ਹੋ ਜੂ।
ਪਿਛਲੇ ਟਾਇਰ ਨਾਲ ਦਾ ਸੋਲਾਂ ਸਤਾਰਾਂ ਸੌ ਘੰਟਾ ਚੱਲਿਆ ਜੀ।
ਜੇ ਰਮਨਦੀਪ ਆਪਾਂ ਗੱਲ ਕਰੀਏ ਯਾਰ, ਜਿਹੜੀ ਚੀਜ਼ ਪਹਿਲੇ ਨਾਂ ਨਾ ਪਹਿਲੇ ਨਾਂ ਹੀ ਹੁੰਦੀ ਹੈ ਹਨਾ, ਕਹਿ ਦਿੰਦਾ ਬੰਦਾ।
ਹਾਂ, ਉਹਦਾ ਫਰਕ ਤਾਂ ਹਾਂ, ਆਹ ਬੈਟਰੀ ਬਕਸਾ ਨਾਲ ਦਾ ਜੀ, ਐਂ ਕੰਪਨੀ ਦਾ ਲੱਗਿਆ ਹੁੰਦਾ ਜੀ।
ਸਮਾਈ ਦੇਖੋ ਟਰੈਕਟਰ ਦੀ, ਕਰਜੇ ਨਾਲ ਦੇ ਪਏ ਹਲੇ। ਕਿਆ ਬਾਤ ਆ ਯਾਰ, ਇਹਦੇ ਉੱਤੇ ਵੀ ਜਿਵੇਂ ਕਹਦੀ ਉਵੇਂ ਪੰਗਾ ਟਿਕਟਾਂ ਜਿਹੀਆਂ ਲੱਗੀਆਂ ਹੋਈਆਂ।
ਹਾਂ, ਉਵੇਂ ਪਲੇਟਾਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਅੱਜ ਦੀ ਵੀਡੀਓ ਜਿਹੜੇ ਵੀਰ ਭਾਲਦੇ ਯਾਰ Farmtrac, ਆਪਾਂ ਉਹਨਾਂ ਨੂੰ ਕਹਿੰਦੇ ਵੀ ਮਿਸ ਨਾ ਕਰ ਜੇ ਜੇ Farmtrac ਲੈਣਾ। ਟਰੈਕਟਰ ਤਾਂ ਵੀਰਾਂ ਕੋਲ ਹੋਰ ਵੀ ਹੁੰਦੇ ਆ, ਪਰ ਵੱਧ Farmtrac ਹੀ ਪਾਵਾਂਗੇ ਅੱਜ ਵਾਲੀ ਵੀਡੀਓ 'ਚ। ਨਾਲ ਆਪਣੇ ਬਾਈ ਰਮਨਦੀਪ। ਰਮਨਦੀਪ, ਹਾਲ ਚਾਲ ਕਿਵੇਂ ਆ ਬਾਈ?
ਵਧੀਆ ਬਾਈ, ਚੜ੍ਹਦੀ ਕਲਾ, ਵਧੀਆ।
ਸਿਹਤਾਂ ਕਾਇਮ ਆ? ਤੇ ਇੱਕ ਹੁਣ ਸ਼ੁਰੂ ਦੇ ਵਿੱਚ ਦੱਸ ਦੇ, ਜੇ ਕਿਸੇ ਵੀਰ ਕੋਲ ਪੁਰਾਣਾ ਟਰੈਕਟਰ ਹੁੰਦਾ ਵਿੱਚ ਕੱਟ ਲੈਨੇ ਹੋ?
ਹਾਂਜੀ ਬਾਈ। ਹਾਂ ਬਾਈ, ਕੱਟ ਲੈਂਦੇ।
ਪੁਰਾਣਾ ਕੱਟਿਆ ਜਾਊਗਾ। ਤੇ ਹੁਣ ਆਹ ਟਰੈਕਟਰ ਖੜਾ ਫਾਰਮ ਪੰਤਾਲੀ ਦਾ, ਕਿੰਨਾ ਮਾਡਲ ਆ, ਕੀ ਗੱਲਬਾਤ ਆ, ਦੱਸੀ ਕਿਨਾਂ ਇਹਦੇ ਬਾਰੇ।
ਹਾਂਜੀ ਬਾਈ ਜੀ, ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ।
ਹਾਂਜੀ,
ਠੀਕ ਹੈ ਜੀ, ਡਬਲ ਕਲੱਚ ਟਰੈਕਟਰ ਹੈ ਜੀ, ਕੰਪਨੀ ਦਾ ਡਬਲ ਹੈ। ਕਈ ਵਾਰੀ
ਇੱਕ ਮਾਡਲ ਆ, ਡਬਲ ਕਲੱਚ ਆ, ਪੰਤਾਲੀ ਦਾ ਫਾਰਮ ਆ, ਇਹ ਕਰੀਏ ਸੱਠ ਵਾਲੀਆਂ ਖੂਬੀਆਂ ਵਿੱਚ ਹੈਗੀਆਂ ਇਹਦੇ।
ਹਾਂ ਹਾਂ ਹਾਂ, ਇਹ ਪੰਤਾਲੀ ਦਾ ਜਿਹੜਾ ਫਾਰਮ ਹੁੰਦਾ ਜੀ, ਇਹ ਅਸੀਂ ਵੀ ਥੋੜਾ ਸ਼ੌਂਕ ਲੈਂਦੇ।
ਹਾਂਜੀ ਹਾਂਜੀ,
ਇਹ ਟਰੈਕਟਰ ਕਿਰਾਏ ਤੇ ਨਹੀਂ ਚੱਲਿਆ ਹੁੰਦਾ, ਸਾਫ਼ ਕੰਡੀਸ਼ਨ ਦਾ ਟਰੈਕਟਰ ਹੀ ਮਿਲਦਾ ਜੀ।
ਠੀਕ ਹੈ, ਸਾਫ਼ ਹੀ ਮਿਲੂ ਜੇ ਮਿਲੂਗਾ।
ਹਾਂ, ਜ਼ਿਆਦਾ ਸਾਫ਼ ਮਿਲਦਾ ਮਤਲਬ। ਹਾਂ, ਇਹ ਟਰੈਕਟਰ ਹਾਂ ਥੋੜਾ ਜਿਹਾ ਸੱਠ ਨਾਲ ਡੀਜ਼ਲ ਖਰਚਾ ਘੱਟ ਹੁੰਦਾ ਤੋਰੇ ਫੇਰੇ 'ਚ ਇਹਦਾ, ਇਹਨੂੰ ਲੈਣ ਵਾਲੇ ਬੰਦੇ ਵੀ ਉਹ ਹੁੰਦੇ ਆ ਜੀ।
ਠੀਕ ਹੈ, ਸੱਠ ਨਾਲੋਂ ਵੀ। ਠੀਕ ਹੈ, ਤੇ ਵੇਟ ਨਾਲ ਆ। ਠੀਕ ਹੈ
ਹਾਂ, ਇਹਦੇ ਤੁਸੀਂ ਇਹ ਹੁਣ ਮਾਡਲ ਦੇ ਹਿਸਾਬ ਨਾਲ ਤੁਸੀਂ ਮਗਰਾੜ ਮਗਰੂੜ ਦੇਖੋ ਜੀ ਇਹਦੇ, ਮੰਨ ਲਓ ਵੀ ਸੱਤ ਅੱਠ ਮਾਡਲ ਵਰਗੇ ਮਗਰਾੜ ਪਏ ਆ ਜੀ।
ਠੀਕ ਹੈ। ਮਗਰਿਆੜ ਪਏ ਆ ਟਰੈਕਟਰ ਦੇ ਪੂਰੇ ਸਭ, ਤੇ ਇੰਜਨ ਦਾ ਅੰਦਰੋਂ ਕਿਵੇਂ ਆ ਟਰੈਕਟਰ?
ਤੇ ਅੰਦਰੋਂ ਵੀ ਬਾਈ ਜੀ ਇੱਕ ਨੰਬਰ ਹੈ, ਕੋਈ ਭਾਫ ਨਹੀਂ ਦਿਖਾਉਂਦਾ ਜੀ, ਕੋਈ ਪ੍ਰੈਸ਼ਰ ਨਹੀਂ ਘਟਾਉਂਦਾ ਜੀ।
ਠੀਕ ਹੈ, ਤੇ
ਤੁਸੀਂ ਆਹ ਬਾਡੀ ਦੇ ਆਹ ਇੰਜਨ ਉਂਜਣ ਤੇ ਰੰਗ ਮੰਨ ਲਓ ਆਪਾਂ ਜਿਵੇਂ ਉਹਨਾਂ ਪੰਪ ਬਦਲਿਆ, ਨਵਾਂ ਲਾਇਆ, ਆਪਾਂ ਉਹਤੇ ਵੀ ਪੇਂਟ ਨਹੀਂ ਕਰਾਇਆ ਵੀ ਆਪਾਂ ਨੂੰ ਐ ਨਾ ਲੱਗੇ ਵੀ ਯਾਰ ਆਪਾਂ ਕਿਸੇ ਨੂੰ ਕਹਿ ਦਈਏ ਵੀ ਰੰਗ ਹੋਇਆ।
ਠੀਕ ਹੈ ਠੀਕ ਹੈ ਠੀਕ ਹੈ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਨੰਬਰ ਐਚ ਆਰ ਕਿ ਪੰਜਾਬ? ਪੰਜਾਬ ਨੰਬਰ ਦੇ ਵਿੱਚ ਆ, ਡਬਲ ਕਲੱਚ ਦੇ ਵਿੱਚ ਆ, ਪੰਤਾਲੀ ਦਾ ਫਾਰਮ, ਇੱਕ ਮਾਡਲ ਆ, ਤੇ ਡਿਮਾਂਡ ਰੱਖੀ ਆ ਰਮਨ ਇੱਕ ਲੱਖ ਤੇ ਅਠਾਨਵੇਂ ਹਜ਼ਾਰ।
ਪੰਜਾਬ ਨੰਬਰ। ਹਾਂਜੀ
ਕਿੰਨੇ ਦਾ ਦੇ ਦੇਗਾ ਹਾਂ ਨਾਲ ਵਾਲਾ ਰੇਟ?
ਬਾਈ, ਹਾਂ ਨਾ ਪਚਾਸੀ ਦਾ ਦੇ ਦਿਆਂਗੇ।
ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ।
ਟਰੈਕਟਰ ਬਹੁਤ ਚੰਗੀ ਕੰਡੀਸ਼ਨ ਦਾ, ਜਿਹੜਾ ਬੰਦਾ ਚਲਾਊਗਾ ਇਹ ਨਹੀਂ ਵੀ ਉਹਨੂੰ ਪਾਸ ਨਾ ਆਊ ਬਾਈ।
ਠੀਕ ਹੈ ਠੀਕ ਹੈ, ਇੱਕ ਪਚਾਸੀ ਦਾ ਮਿਲ ਜੂ।
ਹਾਂ,
ਤੇ ਨਾਲ ਆ ਗਿਆ ਚੈਂਪੀਅਨ ਇੱਕ ਘੱਟ ਚਾਲੀ, ਇੱਕ ਘੱਟ ਚਾਲੀ ਵੀ ਕਹਿੰਦੇ ਇਹਨੂੰ, ਉਨਤਾਲੀ ਐਚ ਪੀ ਦੇ ਵਿੱਚ ਆ ਗਿਆ ਜੀ Farmtrac, ਤੇ ਕੰਡੀਸ਼ਨ ਦਾ ਪਿਆ ਚੰਗਾ।
ਇੱਕ ਅੱਠ ਚਾਲੀ ਬਾਈ।
ਤੇ ਹੁਣ ਬਾਕੀ ਡਿਟੇਲ ਦੱਸੀ ਕਿਨਾ ਰਮਨਦੀਪ। ਗਿਆਰਾਂ ਮਾਡਲ ਆ।
ਬਾਈ ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਮੂਹਰਲੇ ਟਾਇਰ ਵੀ ਨਵੇਂ ਵਰਗੇ ਤੇ ਪਿਛਲੇ ਵੀ ਨਵੇਂ ਵਰਗੇ ਜੀ।
ਹਾਂਜੀ,
ਇਹ ਉਨਤਾਲੀ ਹਾਰਸ ਪਾਵਰ ਵਾਲਾ ਸਾਰਾ ਟਰੈਕਟਰ ਇਹਨਾਂ ਵਾਲਾ ਜੀ, ਪੰਜਾਬ ਦਾ ਨੰਬਰ ਹੈ।
ਠੀਕ ਹੈ ਠੀਕ ਹੈ। ਪੰਜਾਬ ਦਾ ਨੰਬਰ ਆ, ਮਗਲੇ ਟਾਇਰ ਲੱਗਿਆ ਜੇਕੇ ਦੇ।
ਹਾਂ, ਜਿਹੜੇ ਛੋਟਾ ਟਰੈਕਟਰ ਕਈ ਭਰਾ ਇਹਨੂੰ ਲੈਂਦੇ ਹੁੰਦੇ ਵੀ ਛੋਟਾ ਟਰੈਕਟਰ ਤੇ ਤਾਂ ਗੇਅਰ ਸੱਠ ਵਾਲਾ ਹੁੰਦਾ ਪਿੱਛੋਂ ਸਾਰਾ ਜੀ।
ਹਾਂਜੀ ਹਾਂਜੀ।
ਇਹਨੂੰ ਮੰਨ ਲਾ ਨਾ ਤਾਂ ਕੋਈ ਗੇਅਰ ਦੀ ਦਿੱਕਤ ਆਵੇ ਜੀ, ਤੇ ਇੰਜਨ ਇਹਦਾ ਛੋਟਾ ਹੁੰਦਾ, ਸਕਾਊਟ ਦਾ ਇੰਜਨ ਹੁੰਦਾ ਜੀ ਇਹ 'ਚ, ਉਹਨੂੰ ਤਾਂ ਕੋਈ ਸਮੱਸਿਆ ਆਉਂਦੀ ਨਹੀਂ ਆਉਂਦੀ ਨਹੀਂ।
ਹੂੰ ਠੀਕ ਹੈ, ਸਮੱਸਿਆ ਆਉਂਦੀ ਨਹੀਂ। ਤੇ ਗਿਆਰਾਂ ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਦੇ ਵਿੱਚ ਆ, ਟਾਇਰਾਂ ਟੂਰਾਂ ਦਾ ਪਿਆ ਚੰਗਾ ਟਰੈਕਟਰ, ਦੋ ਲੱਖ ਤੇ ਅਠੱਤਰ ਹਜ਼ਾਰ ਡਿਮਾਂਡ ਆ।
ਹਾਂਜੀ ਹਾਂ, ਦੋ ਲੱਖ ਅਠੱਤਰ ਹਜ਼ਾਰ।
ਕਿੰਨੇ ਦਾ?
ਬਾਈ ਲਾਸਟ ਢਾਈ ਲੱਖ ਦਾ ਦੇ ਦਿਆਂਗੇ।
ਢਾਈ ਲੱਖ ਦਾ ਟਰੈਕਟਰ ਲੈ ਜਾਓ, ਅਠਾਈ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ। ਤੇ ਅੱਗੇ ਆ ਗਿਆ ਦੋ ਸੌ ਪੈਂਹਠ ਡੀ I। ਇਹ ਟਰੈਕਟਰ
ਦੋ ਸੌ ਪੈਂਹਠ ਡੀ ਹੈ ਬਾਈ, ਦੋ ਹਜ਼ਾਰ ਮਾਡਲ ਹੈ ਜੀ ਇਹ।
ਖਰਚਾ ਤੇਲ ਦਾ ਬਹੁਤ ਘੱਟ ਆ ਟਰੈਕਟਰ ਦਾ ਸੱਜਣੋ,
ਬਹੁਤ ਘੱਟ ਹੈ ਜੀ, ਜਿਹੜੇ ਬੰਦੇ ਮਹਿੰਦਰਾ ਚਲਾਉਂਦੇ ਉਹ ਇਹਨੂੰ ਬਹੁਤ ਪਸੰਦ ਕਰਦੇ ਆ ਜੀ।
ਬਹੁਤ ਪਸੰਦ ਕਰਦੇ ਆ। ਦੋ ਹਜ਼ਾਰ ਮਾਡਲ ਆ।
ਸਾਰਾ ਟਰੈਕਟਰ ਓਰੀਜਨਲ ਆ ਬਾਈ ਜੀ, ਇਹ ਦੋ ਹਜ਼ਾਰ ਮਾਡਲ ਚ ਪੀਲੇ ਰਿਮਾਂ ਵਾਲਾ ਆ ਗਿਆ ਇਹ, ਪਿਓਰ ਦੋ ਹਜ਼ਾਰ ਮਾਡਲ ਆ।
ਠੀਕ ਹੈ,
ਸਟਿੱਕਰ ਸਟੁੱਕਰ ਹਿੱਸੇ ਵਾਲਾ ਨਾਲ ਦਾ ਪਿਆ ਜੀ ਹਜੇ।
ਠੀਕ ਹੈ, ਸਟਿੱਕਰ ਜੇ ਨਾਲ ਦੇ ਪਏ ਹਲੇ।
ਹਾਂ, ਆ ਬੈਟਰੀ ਬਕਸਾ ਨਾਲ ਦਾ ਜੀ, ਐਂ ਕੰਪਨੀ ਦਾ ਲੱਗਿਆ ਹੁੰਦਾ ਜੀ।
ਕਿਆ ਬਾਤ ਆ ਯਾਰ, ਇਹਦੇ ਉੱਤੇ ਵੀ ਜਿਵੇਂ ਕਹਦੀ ਉਵੇਂ ਪਈਆਂ ਟਿਕਟਾਂ ਜਿਹੀਆਂ ਲੱਗੀਆਂ ਹੋਈਆਂ।
ਹਾਂ, ਉਵੇਂ ਪਲੇਟਾਂ ਪਈਆਂ ਬਾਈ ਯਾਰ।
ਠੀਕ ਹੈ, ਭੂਮੀ ਪੁੱਤਰ।
ਹਾਂ, ਬਾਕੀ ਜ਼ਿਆਦਾਤਰ ਮਗਰਾੜਾਂ ਦੀ ਸਮੱਸਿਆ ਆਉਂਦੀ ਹੁੰਦੀ ਹੈ, ਕਿਉਂਕਿ ਗਾਰਾ ਮਿੱਟੀ ਦਾ ਅਕਸਰ ਮਗਰਾੜਾਂ 'ਚ ਹੀ ਖੜਨਾ।
ਹਾਂਜੀ
ਆ ਤੁਸੀਂ ਮਗਰਾੜਾਂ ਦੀ ਕੰਡੀਸ਼ਨ ਚੈੱਕ ਕਰੋ, ਸਟਿੱਕਰ ਸਟੁੱਕਰ ਸਾਰਾ ਕੁਝ ਮੰਨ ਲਓ ਨਾਲ ਦੀ ਹੈ।
ਹਾਂਜੀ ਹਾਂਜੀ, ਠੀਕ ਹੈ। ਮਗਰਿਆੜ ਵੀ ਚੰਗੇ ਪਏ ਟਰੈਕਟਰ ਦੇ, ਡੰਡਾ ਫੱਟੀ ਤੁਹਾਨੂੰ ਮਿਲ ਜੂ।
ਆਹ ਆਹ ਸਟਿੱਕਰ ਵੀ ਜਿਹੜਾ ਪੀਟਕ ਵਾਲਾ ਹੁੰਦਾ, ਇਹ ਵੀ ਹਜੇ ਨਾਲ ਦਾ ਪਿਆ।
ਤੇ ਗੱਲ ਕਰੀਏ ਜਿੰਨੀਆਂ ਕਿ ਪਰਚੀਆਂ ਆਈਆਂ ਕੰਪਨੀ ਨੇ ਮਹਿੰਦਰੇ ਦੇ ਉੱਤੇ ਲਾਈਆਂ ਸੀ ਸੱਜਣੋਂ, ਸਾਰੀਆਂ ਉਵੇਂ ਪਈਆਂ।
ਹਾਂ, ਇੰਜਣ ਦਾ ਵੀ ਬਾਈ ਓਕੇ ਆ, ਬਹੁਤ ਸਾਂਭ ਕੇ ਚੱਲਿਆ ਹੋਇਆ ਟਰੈਕਟਰ ਹੈ ਬਾਈ।
ਇੰਜਣ ਦਾ ਅੰਦਰੋਂ ਕਿਵੇਂ, ਇੰਜਣ ਤੇ ਗੇਅਰ ਦਾ ਟਰੈਕਟਰ ਸਾਂਭ ਕੇ ਸਮਾਈ ਤਾਂ ਜਿਵੇਂ ਕਹਦੀ ਇਹਦੀਆਂ ਪਰਚੀਆਂ ਜਿਹੀਆਂ ਤੋਂ ਦਿਸੀ ਜਾਂਦੀਆਂ ਜਿਹੜੀਆਂ ਪਈਆਂ ਸਾਰੀਆਂ ਪਲੇਟਾਂ ਉਵੇਂ ਨਾਲ।
ਹਾਂ, ਦਿਸੀ ਜਾਂਦੀ।
ਇੱਧਰ ਵੀ ਆਹ ਉੱਤੇ ਉਵੇਂ ਲੱਗੀ ਪਿਆ ਦੋ ਸੌ ਪੈਂਹਠ ਵਾਲੀ।
ਹਾਂ
ਨਹੀਂ ਜੇ ਖੁੱਲ ਜੇ ਮਿਸਤਰੀ ਆ, ਨਿੱਕੀਆਂ ਨਿੱਕੀਆਂ ਚੀਜ਼ਾਂ ਲਾਉਣ ਦੀ ਵੀ ਘੋਲ ਕਰ ਜਾਂਦਾ।
ਹਾਂ, ਇਹ ਲਾਉਂਦਾ ਹੀ ਨਹੀਂ ਬਾਈ। ਆਹ ਤਾਰਾਂ ਵਾਲੀ ਆਹ ਪੱਤੀ ਵੀ ਮਿਸਤਰੀ ਕਸਮ ਦੀ ਘੋਲ ਕਰ ਜਾਂਦੀ ਹੈ ਜੀ।
ਠੀਕ ਹੈ, ਇਹ ਵੀ ਲੱਗੀ ਵੀ ਹੈ ਨਾਲ ਸਾਰਾ ਯਾਰ, ਅਸੈਸਰੀ ਸਾਰੀ ਪਈ ਆ ਉਵੇਂ ਲੱਗੀ।
ਹਾਂਜੀ ਹਾਂਜੀ, ਹਾਂ ਹਾਂ ਹਾਂ,
ਤੇ ਮਾਡਲ ਹੈਗਾ ਦੋ ਹਜ਼ਾਰ, ਡਿਮਾਂਡ ਹੈਗੀ ਆ ਹੁਣ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਹਾਂਜੀ ਬਾਈ ਯਾਰ ਇੱਕ ਲੱਖ ਪਚਾਸੀ ਹਜ਼ਾਰ ਦਾ ਦੇ।
ਕਿੰਨੇ ਦਾ ਛੱਡੇਗਾ ਟਰੈਕਟਰ? ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਲੈ ਜਿਓ।
ਇਹ ਇੰਨੀ ਸਾਫ਼ ਕੰਡੀਸ਼ਨ ਦਾ ਨਾ ਟਰੈਕਟਰ ਬਾਈ ਥੋੜਾ ਰੇਟ 'ਚ ਹੀ ਮਹਿੰਗਾ ਮਿਲਦਾ ਤੇ ਮਹਿੰਗਾ ਵਿਕ ਵੀ ਜਾਂਦਾ।
ਮੈਂ ਤਾਂ ਹੀ ਪਹਿਲਾਂ ਲੱਗਿਆ ਸੀ ਕਿ ਹੁਣ ਫਿਰ ਮੈਂ ਕਿਹਾ ਨਹੀਂ ਯਾਰ, ਚੀਜ਼ ਆ ਫਿਰ ਵੀ।
ਹਾਂ, ਚੀਜ਼ ਆਹ ਆਹ ਹੱਬਾ ਹੁੱਬਾ ਦੇ ਨਾ ਨਾਲ ਦੇ ਕੰਪਨੀ ਦੇ ਕੋਡ ਪਏ ਆ ਜੀ ਹਜੇ।
ਹਾਂਜੀ, ਠੀਕ ਹੈ, ਉਵੇਂ ਪਿਆ ਨਾਲ ਦੇ ਕੋਰ ਕਾਰ ਸਾਰੇ ਯਾਰ, ਟਰੈਕਟਰ ਚੰਗਾ ਪਿਆ ਇਹ ਵੀ।
ਹਾਂ, ਉਹ ਹਾਂ, ਟਰੈਕਟਰ ਚੰਗਾ ਜੀ।
ਤੇ ਅੱਗੇ ਆ ਗਿਆ ਫੇਰ ਫਾਰਮ ਸੱਠ।
ਫਾਰਮ ਸੱਠ ਈ ਪੀ ਆਈ ਹੈ ਬਾਈ ਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ ਜੀ ਬਾਈ।
ਹਾਂਜੀ, ਪਹਿਲੇ ਨਾ ਟਰੈਕਟਰ ਚੌਦਾਂ ਮਾਡਲ ਆ। ਤੇ ਇੱਧਰ ਮਾਰਾ ਕਿ ਪੰਪ ਤੇ ਕੈਮਰਾ, ਰੰਗ ਰੁੰਗ ਯਾਰ ਦੇਖ ਕਿੰਨਾ ਪਿਆ ਟਰੈਕਟਰ ਦਾ।
ਹਾਂ, ਕੈ ਕੈ ਕੈਸ਼ ਦਾ ਟਰੈਕਟਰ ਹੈ ਬਾਈ ਜੀ, ਨਾਲ ਦੇ ਹੈ ਜੀ ਪਿਛਲੇ ਟਾਇਰ ਇਹਦੇ, ਪਿਛਲੇ ਟਾਇਰ ਨਾਲ ਦਾ, ਸੋਲਾਂ ਸਤਾਰਾਂ ਸੌ ਘੰਟਾ ਚੱਲਿਆ ਜੀ।
ਠੀਕ ਹੈ, ਤੇ ਰਮਨਦੀਪ ਆਪਾਂ ਗੱਲ ਕਰੀਏ ਯਾਰ, ਜਿਹੜੀ ਚੀਜ਼ ਪਹਿਲੇ ਨਾ ਨਾ ਪਹਿਲੇ ਨਾਲ ਹੀ ਹੁੰਦੀ ਹੈ ਹਨਾ, ਕਹਿ ਦਿੰਦਾ ਬੰਦਾ।
ਹਾਂ, ਉਹਦਾ ਫਰਕ ਤਾਂ ਹੁੰਦਾ।
ਸਮਾਈ ਦੇਖੋ ਟਰੈਕਟਰ ਦੀ, ਕਿਉਂਕਿ ਜਿਹੜਾ ਬੰਦਾ।
ਬਾਕੀ ਬਾਈ ਕੈਸ਼ ਦਾ ਨਿਕਲਿਆ ਹੋਇਆ ਟਰੈਕਟਰ ਹੈ ਤੇ ਬੰਦੇ ਕੰਪਨੀ 'ਚ ਕਟਾਉਣ ਜਾਂਦੇ ਸੀ ਬਸ, ਤੇ ਆਪਣੇ ਨਾਲ ਸੌਦਾ ਕਰਕੇ ਨਵਾਂ Farmtrac ਹੀ ਫੇਰ ਲੈ ਗਏ।
ਠੀਕ ਹੈ, ਠੀਕ ਹੈ, ਨਵਾਂ Farmtrac ਹੀ ਲੈ ਗਏ। ਚੌਦਾਂ ਮਾਡਲ ਆ, ਪੰਜਾਬ ਨੰਬਰ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ।
ਹਾਂਜੀ, ਲਾਸਟ ਤਿੰਨ ਪਚੱਤਰ ਦਾ ਦੇ ਦੇਣਾ,
ਕਿੰਨੇ ਦਾ ਟਰੈਕਟਰ? ਤਿੰਨ ਪਝੱਤਰ ਦਾ, ਤਿੰਨ ਸੱਤਰ ਦਾ ਲੈ ਜਿਓ ਯਾਰ, ਤਿੰਨ ਸੱਤਰ ਦਾ ਲੈ ਜਿਓ।
ਤਿੰਨ ਸੱਤਰ ਦਾ।
ਤੇ ਇਹਦੇ ਚੋਂ ਮਾਨਤਾਨ ਹੋ ਗਿਆ ਪੈਂਤੀ ਹਜ਼ਾਰ ਰੁਪਇਆ ਮਾਨਤਾਨ ਹੋ ਗਿਆ ਇਹਦੇ ਚੋਂ ਖੁੱਲੇ ਜੇ ਆਪਾਂ ਦਿਲ ਨਾਲ ਦੀ ਗੱਲ ਕਰੀਏ। ਅੱਗੇ ਫੇਰ ਆ ਗਿਆ Farmtrac ਸੱਠ,
ਇਹ ਬਾਈ ਜੀ ਦੋ ਹਜ਼ਾਰ ਪੰਜ ਮਾਡਲ ਹੈ ਜੀ, ਡਬਲ ਕਲੱਚ ਟਰੈਕਟਰ ਹੈ, ਚੌਦਾਂ ਦੇ ਟਾਇਰਾਂ 'ਚ ਹੈ ਜੀ।
ਪੰਜ ਮਾਡਲ, ਡਬਲ ਕਲੱਚ, ਐਚ ਆਰ number ਆ।
ਹਾਂ, ਇਹ ਹਰਿਆਣੇ ਦਾ ਨੰਬਰ ਹੈ ਬਾਈ ਜੀ।
ਟਾਇਰਾਂ ਦੀ ਕੰਡੀਸ਼ਨ?
ਟਾਇਰ ਮੂਹਰਲੇ ਨਵੇਂ ਵਰਗੇ ਆ ਜੀ, ਪਿਛਲੇ ਪਚਾਨਵੇਂ ਪੈਸੇ ਟਾਇਰ ਆ ਜੀ।
ਹਾਂਜੀ, ਪਿਛਲੇ
ਇੰਜਨ ਗੇਅਰ ਦਾ ਓਕੇ ਆ, ਚਲਾਈ ਚਲੂਈ ਦਾ ਪੂਰਾ ਵਧੀਆ ਟਰੈਕਟਰ ਆ ਬਾਈ।
ਚਲਾਈ ਦਾ ਵੀ ਚੰਗਾ ਪਿਆ, ਰੰਗ ਪੇਂਟ ਨਾਲ ਦਾ ਟਰੈਕਟਰ ਦਾ,
ਨਹੀਂ ਬਾਈ ਜੀ, ਸ਼ੋਅ ਸਾਰੀ ਪੇਂਟ ਹੋਈ ਹੈ ਜੀ, ਜਿਹੜੀ ਚੀਜ਼ ਹੈਗੀ ਹੈ ਬਾਈ ਉਹ ਤੁਹਾਨੂੰ ਦੱਸ ਕੇ ਦੇਵਾਂ।
ਸਾਰੀ ਪੇਂਟ ਹੋਈ ਹੈ, ਟੱਚਿੰਗ ਹੋਈ ਪਿਆ ਟਰੈਕਟਰ ਤੇ। ਇੰਜਨ ਦਾ ਨਾਲ ਦਾ ਰੰਗ,
ਹਾਂ, ਬਾਕੀ ਬਾਡੀ ਸਾਰੀ ਨਾਲ ਦੀ ਹੈ, ਬਾਡੀ ਮਗਰਾੜ ਰਿਮ ਉਹ ਰਹਿਣ ਵਾਲਾ ਜੀ।
ਬਾਡੀ ਦਾ ਰੰਗ ਨਾਲ ਦਾ। ਠੀਕ ਹੈ, ਐਚ ਆਰ ਨੰਬਰ 'ਚ ਪੰਜ ਮਾਡਲ ਆ, ਡਬਲ ਕਲੱਚ ਆ, ਦੋ ਪੰਤਾਲੀ ਡਿਮਾਂਡ ਆ।
ਦੋ ਪੰਤਾਲੀ ਨੂੰ
ਕਿੰਨੇ ਦਾ?
ਬਈ ਇੱਕੋ ਹੀ ਲਾਸਟ ਦੋ ਸਵਾ ਦੋ ਲੱਖ ਦਾ ਟਰੈਕਟਰ ਦੇ।
ਸਵਾ ਦੋ ਲੱਖ ਦਾ ਟਰੈਕਟਰ ਇਹ ਲੈ ਜਾਓ।
ਬਾਕੀ ਬਾਈ ਜੀ ਤੁਸੀਂ ਮਾਰਕੀਟ ਦੇ ਵਿੱਚ ਦੇਖ ਲਿਓ, ਪੰਜ ਚਾਰ ਮਾਡਲ ਟਰੈਕਟਰ ਇੰਨੇ ਟਾਇਰਾਂ ਦੇ ਵਿੱਚ ਸਵਾ ਦੋ ਲੱਖ ਦਾ ਕੋਈ ਨਹੀਂ ਦਿੰਦਾ ਜੀ।
ਹਾਂਜੀ, ਨਹੀਂ ਮਿਲਦਾ ਟਰੈਕਟਰ।
ਹਾਂਜੀ
ਤੇ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ,
ਬਈ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ ਜੀ, ਪਹਿਲੀ ਪਾਰਟ।
ਸੋਲਾਂ ਮਾਡਲ ਆ ਸੱਜਣੋ, ਪੰਜਾਬ ਦਾ ਨੰਬਰ ਆ, ਪਹਿਲੇ ਨਾਂ ਟਰੈਕਟਰ।
ਹਾਂ, ਸਾਰਾ ਰਹਿਣਾ ਟਰੈਕਟਰ ਆ, ਸ਼ੋਅ ਦੀ ਚਮਕ ਚਮਕ ਤੁਸੀਂ ਵੀਡੀਓ ਦੇ ਵਿੱਚ ਇਹਨੂੰ ਦਿਖਾਓ ਮਾੜਾ ਜਿਹਾ ਸਾਰਾ।
ਠੀਕ ਹੈ, ਸਾਰਾ ਓਰੀਜਨਲ ਆ। ਅਗਲੇ ਟਾਇਰ ਲੱਗਿਆ ਜਹਾਜ਼ੀ, ਮਗਲੇ ਟਾਇਰ ਵੀ ਬਹੁਤ ਪਏ ਆ ਟਰੈਕਟਰ ਦੇ।
ਹਾਂ, ਮੂਹਰਲੇ ਟਾਇਰ ਵੱਡੇ ਚੌੜੇ ਲੱਗੇ ਹੋਏ ਜੀ, ਸ਼ੌਂਕ ਨਾਲ ਪਵਾਏ ਹੋਏ ਆ।
ਠੀਕ ਹੈ, ਚੌਦਾਂ ਦੇ ਟਾਇਰਾਂ ਦੇ ਵਿੱਚ ਆ ਗਿਆ।
ਹਾਂ, ਚੌਦਾਂ ਦੇ ਟਾਇਰਾਂ ਦੇ ਵਿੱਚ ਆ ਗਏ।
ਤੇ ਇੰਜਣ ਤੇ ਗੇਅਰ ਦਾ ਟਰੈਕਟਰ ਕਿਵੇਂ ਆ ਬਈ ਸਾਹਮਣੇ?
ਇੰਜਨ ਗੇਅਰ ਦਾ ਬਾਈ ਓਕੇ ਹੈ।
ਇੰਜਨ ਗੇਅਰ ਹੈਗਾ ਓਕੇ, ਜਿਵੇਂ ਕਹੀਏ ਯਾਰ ਉੱਤੋਂ ਜਿਹੜੀ ਸਮਾਈ ਆ ਟਰੈਕਟਰ ਦੀ ਉਹੀ ਦੱਸੀ ਜਾਂਦੀ ਹੈ ਵੀ ਅੰਦਰੋਂ ਵੀ ਚੰਗਾ ਹੋਊਗਾ ਟਰੈਕਟਰ।
ਹਾਂ, ਉਹੀ ਦੱਸੀ ਜਾਂਦੀ ਹੈ।
ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ, ਕਿੰਨੇ ਦਾ?
ਸਵਾ ਪੰਜ ਲੱਖ।
ਸਵਾ ਪੰਜ ਲੱਖ ਦਾ ਇਹ ਲੈ ਜਾਓ ਟਰੈਕਟਰ ਮਿੱਤਰੋ। ਅੱਗੇ ਆ ਗਿਆ ਫਾਰਮ ਪੰਤਾਲੀ, ਤਾਂ ਹੀ ਗਿਆ ਜੀ ਫਾਰਮ ਵਾਲੇ, ਦੇਖ ਲਿਓ ਵੀਡੀਓ ਸਾਰੀ।
Farmtrac ਤਾਂ ਆਪਣੇ ਕੋਲੇ ਘਰੇ ਵੀ ਖੜੇ ਆ ਜੀ, ਪੰਜ ਸੱਤ ਟਰੈਕਟਰ ਉਹ ਹੋਰ ਵੀ ਖੜੇ ਆ ਜੀ ਆਪਣੇ ਕੋਲੇ ਹਰ ਤਰ੍ਹਾਂ ਦੀ।
ਠੀਕ ਹੈ, ਹਜੇ ਹੋਰ ਵੀ ਹੈਗੇ ਆ। ਠੀਕ ਹੈ,
ਬਾਈ ਜੀ ਆਹ ਜਿਹੜਾ ਟਰੈਕਟਰ ਹੈ ਜੀ, ਇਹ ਟਰੈਕਟਰ ਨੂੰ ਜੇ ਕੋਈ ਪੰਤਾਲੀ ਦਾ ਬੰਦਾ ਸ਼ੌਕੀਨ ਗਾਹਕ ਹੈ ਜੀ, ਉਹ ਇਹ ਟਰੈਕਟਰ ਨੂੰ ਦੇਖ ਕੇ ਛੱਡ ਨਹੀਂ ਸਕਦਾ, ਕਿਉਂਕਿ ਸਾਥੋਂ ਵੀ ਦੇਖ ਕੇ ਛੱਡਿਆ ਨਹੀਂ ਗਿਆ ਜੀ, ਕਿਉਂਕਿ ਐਡਾ ਨਵਾਂ ਟਰੈਕਟਰ ਆ।
ਠੀਕ ਹੈ, ਹੂੰ, ਛੱਡਿਆ ਨਹੀਂ ਗਿਆ।
ਇਹਦਾ ਆ ਪੱਲੇ ਦਾ ਆਹ ਪੱਲਾ ਜਾ ਪੀਲਾ ਨਿਕਲਿਆ ਜੀ, ਬਾਡੀ ਬੂਡੀ ਦਾ, ਫਿਰ ਮਗਰਾੜਾਂ ਦਾ ਜੀ।
ਹਾਂਜੀ, ਰੀਜਨਲ ਪਿਆ ਸਾਰਾ।
ਮੰਨ ਲਓ ਮਾਡਲ ਦੇ ਹਿਸਾਬ ਨਾਲ ਇੰਨੀ ਸੰਭਾਈ ਰੱਖਣੀ ਬਹੁਤ ਜ਼ਿਆਦਾ ਔਖੀ ਹੈ ਜੀ, ਬਹੁਤ ਜ਼ਿਆਦਾ ਔਖੀ ਆ।
ਠੀਕ ਹੈ, ਬਹੁਤ ਵੱਡੀ ਗੱਲ ਆ। ਤੇ ਟਾਇਰ ਟੂਰ ਵੀ ਚੰਗੇ ਪਏ ਟਰੈਕਟਰ ਦੇ, ਰਿਮ ਨਾਲ ਦੇ ਆ, ਰੰਗ ਸਾਰਾ ਨਾਲ ਦਾ ਪਿਆ ਟਰੈਕਟਰ ਦਾ।
ਰਿਮ ਰੁਮ ਰੇ ਨਾਲ ਪਏ ਆ ਸਾਰੇ ਜੀ। ਫਿਰ ਤੁਸੀਂ ਚਲਾ ਕੇ ਦੇਖੋ ਜੀ, ਪਾਵਰ ਸਟੀਅਰਿੰਗ ਵਰਗੀ ਕਟਾਈ ਹੈ ਟਰੈਕਟਰ ਦੀ ਜੀ।
ਹਾਂਜੀ, ਠੀਕ ਹੈ,
ਐ ਤੁਹਾਡਾ ਜੀ ਕਰੂ ਵੀ ਯਾਰ ਇਹਨੂੰ ਚਲਾਈ ਚੱਲ ਗਏ, ਐਡਾ ਚੰਗਾ ਜੀ ਚਲਾਈ।
ਠੀਕ ਹੈ, ਟਰੈਕਟਰ ਹੈਗਾ ਪੂਰਾ ਚੰਗਾ, ਪੰਤਾਲੀ ਦਾ ਫਾਰਮ ਆ, ਪੰਜਾਬ ਨੰਬਰ ਦੇ ਵਿੱਚ ਆ ਸੱਜਣੋ, ਨੜਿਨਵੇਂ ਮਾਡਲ ਆ, ਦੋ ਲੱਖ ਦਸ ਹਜ਼ਾਰ ਡਿਮਾਂਡ ਆ।
ਹਾਂ, ਟਰੈਕਟਰ ਪੂਰਾ ਚੰਗਾ, ਸਾਰਾ ਰੇ ਨਾਲ ਟਰੈਕਟਰ ਹੈ ਪੰਜਾਹ। ਹਾਂ, ਨੜਿਨਵੇਂ ਮਾਡਲ ਦਸ
ਕਿੰਨੇ ਦਾ? ਹੁਣ ਮੂਹਰੇ ਤਾਂ ਇੱਕ ਲੱਗੂਗੀ ਲੱਗੂਗਾ, ਉਹ ਤਾਂ ਕਲੀਅਰ। ਹੁਣ ਤੂੰ ਦੇਖ ਲੈ ਮਗਰ ਕਿੰਨੇ।
ਵਾ ਇੱਕ ਲੱਖ ਪਚਾਨਵੇਂ ਹਜ਼ਾਰ ਦਾ ਦੇ ਦੇ।
ਇੱਕ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਜਿਓ, ਪੰਦਰਾਂ ਮਾਨਤਾਨ ਹੋ ਜਾ।
ਹਾਂ ਹਾਂ,
ਅੱਗੇ ਆ ਗਿਆ ਜੀ ਛਿਆਨਵੇਂ ਮਾਡਲ, ਡਬਲ ਕਲੱਚ।
ਇਹ ਛਿਆਨਵੇਂ ਮਾਡਲ ਆ ਬਈ, ਡਬਲ ਕਲੱਚ ਹੈ ਜੀ, ਸਿੰਗਲ ਆਰਮ ਵਾਲਾ ਹਿੱਸਾ ਲੱਗਿਆ ਇਹਦੇ ਨਾਲ, ਇਹਦੇ ਨਾਲ ਬੌਲਿੰਗ ਦੀ ਪ੍ਰੋਬਲਮ ਹਟ ਜਾਂਦੀ ਹੈ ਜੀ।
ਹਾਂਜੀ, ਇਹ ਵੀ ਪੰਜਾਬ ਨੰਬਰ ਦੇ ਵਿੱਚ ਆ, ਪੰਜਾਬ ਨੰਬਰ ਆ।
ਚੌਦਾਂ ਦੇ ਟਾਇਰਾਂ 'ਚ ਆ ਜੀ, ਅੱਧੇ ਕੁ ਟਾਇਰ ਆ ਚਾਰੇ ਜੀ।
ਠੀਕ ਹੈ,
ਵਧੀਆ ਮਿਊਜ਼ਿਕ ਸਿਸਟਮ ਲੱਗਿਆ, ਪਚਾਸੀ ਛਿਆਸੀ ਸੌ ਰੁਪਈਏ ਦਾ ਜੀ।
ਤੇ ਇਹ ਦੋਨਾਂ ਦਾ ਮਿਊਜ਼ਿਕ ਸਿਸਟਮ ਨਾਲ ਹੀ ਮਿਲੂ?
ਹਾਂ, ਨਾਲ ਹੀ ਮਿਲੂਗਾ।
ਨਾਲ ਹੀ ਮਿਲੂਗਾ।
ਆਪਾਂ ਪਤਾ ਕੀ ਚੱਕਰ ਆ ਬਈ, ਜਿੰਨੀ ਚੀਜ਼ ਜਿਹੜੀ ਸਹੀ ਕੰਪਨੀ ਦੇ ਜੇ ਕੋਈ ਊਂਟ ਪਟਾਂਗ ਲੱਗਿਆ ਉਹ ਤਾਂ ਆਪਾਂ ਲਾ ਦਿੰਨੇ ਆ, ਪਰ ਜਿਹੜੀ ਚੀਜ਼ ਮੰਨ ਲਓ ਗਾਂਹ ਜ਼ਿਮੀਂਦਾਰ ਦੇ ਕੰਮ ਆਉਣ ਵਾਲੀ ਹੈ ਜੀ, ਹਾਂ, ਉਹ ਨਾਲ ਆਉਂਦੀ ਹੈ ਤਾਂ ਨਾਲ ਹੀ ਦੇ ਦਿੰਦੇ ਆ।
ਠੀਕ ਠੀਕ ਹੈ, ਉਹ ਲਾ ਨਾਲ ਨਾਲ ਜਾਊਗੀ।
ਜਿਹਦੇ ਡੈਕ ਨਾਲ ਆਇਆ ਉਹਦੇ ਨਾਲ ਦੇਤਾ।
ਠੀਕ ਹੈ, ਡੈਕ ਵੀ ਨਾਲ ਜਾਊ।
ਹਾਂ, ਤੇ ਜੇ ਕੋਈ ਹੋਰ ਲੱਗਿਆ ਪੱਗਿਆ ਹੋਵੇ ਕਈ ਵਾਰੀ ਮੰਨ ਲਓ ਵੀ ਉਹ ਸਮਾਨ ਅਸੀਂ ਲਾ ਦਿੰਦੇ ਹਾਂ ਵੀ ਉਹ ਕੰਪਨੀ ਜੀ ਵਾਲਾ ਟਰੈਕਟਰ ਰੱਖ ਕੇ ਰੱਖ।
ਹੂੰ ਲਾ। ਤੇ ਹੁਣ ਮੈਨੂੰ ਐਂ ਦੱਸ, ਇੰਜਣ ਤੇ ਗੇਅਰ ਦਾ ਅੰਦਰੋਂ ਕਿਵੇਂ ਟਰੈਕਟਰ?
ਇੰਜਨ ਗੇਅਰ ਦਾ ਬਈ ਓਕੇ ਹੈ। ਹਾਂਜੀ
ਓਕੇ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ।
ਬਈ, ਵੇਖ ਲਓ ਜਿੰਨਾ ਕਿ ਤੁਹਾਨੂੰ ਲੱਗਦਾ ਜੀ।
ਨਾ ਦੱਸ ਕਿੰਨੇ ਦਾ ਫਿਰ ਵੀ?
ਇੱਕ ਲੱਖ ਪਝੱਤਰ ਹਜ਼ਾਰ ਦਾ ਦੇ ਦੇ।
ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਇਹ ਮਿਲ ਜਾਊ, ਬਠਿੰਡੇ ਦਾ ਨੰਬਰ ਆ।
ਹਾਂ, ਬਠਿੰਡੇ ਦਾ ਨੰਬਰ ਆ ਬਾਈ ਜੀ।
ਤੁਹਾਨੂੰ ਦੱਸਿਆ ਵੀ ਉਨਤਾਲੀ ਤੋਂ ਚੱਲ ਪੂ ਕੰਮ। Farmtrac ਉਨਤਾਲੀ ਮਿਲ ਜੂ, ਪੰਤਾਲੀ ਮਿਲ ਜੂ, ਸੱਠ ਮਿਲ ਜੂ। ਸੱਠ ਦੀਆਂ ਤਾਂ ਸਾਰੀਆਂ ਵੈਰਾਈਟੀਆਂ ਮਿਲ ਜਾਣਗੀਆਂ ਯਾਰ ਜਿੰਨੀਆਂ ਕਹੀਆਂ।
ਸੱਠ ਬਾਈ ਜੀ ਆਪਣੇ ਕੋਲੇ ਸਤਾਨਵੇਂ ਮਾਡਲ ਹੈਗਾ ਜੀ, ਦੋ ਹਜ਼ਾਰ ਮਾਡਲ ਇੱਥੋਂ ਟਰਾਈ ਤੇ ਗਿਆ ਹੋਇਆ ਜੀ, ਵੀਡੀਓ 'ਚ ਹੈ ਨਹੀਂਗਾ ਜੀ।
ਠੀਕ ਹੈ, ਠੀਕ ਹੈ, ਸੱਠ ਈ ਪੀ ਆਈ ਵੀ ਮਿਲ ਜੂ, ਏ ਡੀ ਆਈ ਵੀ ਮਿਲ ਜੂ।
ਦੋ ਹਾਂ, ਦੋ ਹਜ਼ਾਰ ਆ ਜੀ ਆਪਣੇ ਕੋਲੇ, ਪੰਜ ਹੋ ਗਿਆ ਜੀ, ਸੱਤ ਘਰੇ ਖੜਾ ਜੀ, ਨੌ ਘਰੇ ਖੜਾ ਜੀ, ਤੇਰਾਂ ਮਾਡਲ ਘਰੇ ਖੜਾ ਜੀ, ਚੌਦਾਂ ਆ ਖੜਾ ਜੀ, ਪੰਦਰਾਂ ਮਾਡਲ ਵੀ ਆਪਣੇ ਕੋਲੇ ਹੈਗਾ।
ਠੀਕ ਹੈ ਯਾਰ, ਸਾਰੇ ਮਾਡਲ ਹੀ ਲਈ ਫਿਰਦੇ ਹੋ। ਠੀਕ ਹੈ, ਸਾਰੇ ਮਾਡਲ ਹੀ ਮਿਲ ਜਾਣਗੇ।
ਹਾਂ, ਤੇ ਪੰਤਾਲੀ ਵੀ ਆਪਣੇ ਕੋਲੇ ਦੋ ਟਰੈਕਟਰ ਇੱਥੇ ਤੁਸੀਂ ਵੀਡੀਓ ਦਿਖਾਤੇ, ਇਹ ਤੋਂ ਬਿਨਾਂ ਵੀ ਦੋ ਟਰੈਕਟਰ ਆਪਣੇ ਕੋਲੇ ਘਰੇ।
ਠੀਕ ਹੈ, ਇਹ ਤੋਂ ਬਿਨਾਂ ਵੀ ਦੋ ਟਰੈਕਟਰ ਪਿਆ। ਪਲਾਟ ਨੰਬਰ ਕਿੰਨਾ ਆਪਣਾ?
ਇਹ ਅਠਾਈ ਨੰਬਰ ਪਲਾਟ ਆ ਬਾਈ ਜੀ, ਪੰਪ ਦੇ ਨਾਲ ਆ ਮੰਡੀ।
ਠੀਕ ਹੈ, ਪੰਪ ਦੇ ਨਾਲ ਆ ਅਠਾਈ ਨੰਬਰ ਪਲਾਟ। ਰਮਨਦੀਪ, ਮੋਬਾਈਲ ਨੰਬਰ ਕਿੰਨਾ ਆਪਣਾ ਬਈ?
ਮੋਬਾਈਲ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਪੰਜ ਸੌ ਚੁਰੰਜਾ ਜੀ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ।
ਹਾਂਜੀ, ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ ਮੋਬਾਈਲ ਨੰਬਰ ਆ, ਚੱਕ ਕੇ ਲਾ ਲਿਓ। ਪਿੰਡ ਕਿਹੜਾ ਆਪਣਾ ਉਹ ਤੋਂ ਬਿਨਾਂ?
ਪਿੰਡ ਆਪਣਾ ਦਿਉਣਾ ਬਈ, ਜ਼ਿਲ੍ਹਾ ਆਪਣਾ ਬਠਿੰਡਾ।
ਹਾਂਜੀ,
ਜੇ ਕਿਸੇ ਬਾਈ ਨੂੰ ਵੀ ਇਕੱਲੇ ਇਕੱਲੇ ਟਰੈਕਟਰ ਦੀ ਵੀਡੀਓ ਵੀ ਚਾਹੀਦੀ ਹੁੰਦੀ ਹੈ ਜਾਂ ਸ਼ਾਰਟ ਵੀਡੀਓ, ਉਹ ਆਪਣਾ ਬਰਾੜ ਫਾਰਮ ਦਿਉਣ ਦੇ ਨਾਂ ਤੇ ਪੇਜ ਹੈ ਜੀ।
ਉਹ ਵੀ ਮਿਲ ਜੂ। ਠੀਕ ਹੈ, ਠੀਕ ਹੈ, ਉਹ 'ਤੇ ਮਿਲ ਜੂ।
ਫੇਸਬੁੱਕ ਤੇ ਵੀ ਹੈ, YouTube ਤੇ, ਇੰਸਟਾਗ੍ਰਾਮ ਤੇ ਹੈ ਨਹੀਂਗਾ ਜੀ।
ਠੀਕ ਹੈ, ਫੇਸਬੁੱਕ ਤੇ YouTube ਤੇ ਮਿਲ ਜੂ।
ਹਾਂ ਜੀ, ਜੇ ਕਿਸੇ ਨੇ ਕਈ ਵਾਰੀ ਕੋਈ ਮੰਨ ਲਓ ਇੰਨੀ ਵੀਡੀਓ ਦੇ ਵਿੱਚ ਅਗਲੇ ਨੇ ਇੱਕ ਟਰੈਕਟਰ ਦੀ ਗੌਰ ਨਾਲ ਦੇਖਣਾ ਜੀ, ਤਾਂ ਉਹਦੇ ਤੇ ਤੁਸੀਂ ਜਾ ਕੇ ਦੇਖ ਸਕਦੇ।
ਹੂੰ, ਜਾ ਕੇ ਦੇਖ ਸਕਦੇ ਹੋ,
ਬਾਕੀ ਸਾਡੇ ਨਾਲ ਕੰਟੈਕਟ ਕਰ ਦਿਓ। ਬਸ ਇੰਨੀ ਕੁ ਬੇਨਤੀ ਹੈ ਜੀ ਵੀ ਸਵੇਰੇ ਸੱਤ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਹੀ ਫੋਨ ਕੀਤਾ ਜਾਵੇ।
ਫੋਨ ਕੀਤਾ ਜਾਵੇ।
ਕਈ ਵਾਰੀ ਬੰਦੇ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਵੀ ਫੋਨ ਲਾ ਲੈਂਦੇ ਆ।
ਉਹ ਤਾਂ ਗੱਲ ਤਾਂ ਗੱਲ ਆ। ਚਲੋ ਦੱਬ ਕੇ ਕਰੋ ਸੱਜਣੋ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਸਮਾਂ ਦੇਣ ਲਈ।
ਧੰਨਵਾਦ ਵੀਰ ਜੀ, ਤੁਸੀਂ ਆਏ, ਧੰਨਵਾਦ।